ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਕੋਟੀਆਂ ਦੀ ਵੈਰਾਈਟੀ ਲੈ ਕੇ ਆਏ ਹਾਂ ਜੀ। ਡਿਜ਼ਾਈਨ, ਕਲਰ ਡਿਜ਼ਾਈਨ ਚੇਂਜ ਹੋ ਕੇ ਆਇਆ। ਬਹੁਤ ਸਾਰੀ ਵੈਰਾਈਟੀ ਆਈ ਕੋਟੀਆਂ ਦੀ। ਡਿਟੇਲ ਨਾਲ ਵੀਡੀਓ ਬਣਾਈ ਹੈ ਜੀ ਕੋਟੀਆਂ ਦੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾ ਕਰੂਗੀ ਜੀ। ਕਲਰ ਡਿਜ਼ਾਈਨ ਕੰਬੀਨੇਸ਼ਨ, ਕੋਟੀਆਂ ਦੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਏ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਅਸੀਂ ਸਿਰਫ ਕੋਟੀਆਂ ਦੀ ਵੀਡੀਓ ਬਣਾਈ ਹੈ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ ਹੈ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ। ਕਲਰ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ। ਲਾਈਟ ਕਲਰ ਹੈ, ਡਾਰਕ ਕਲਰ ਹੈ, ਬਹੁਤ ਸ਼ਾਨਦਾਰ ਕਲਰ ਆਏ ਆ। ਫਰੰਟ ਪਾਕਟ ਵਾਲੇ ਵੀ ਆਏ ਆ, ਸਾਈਡ ਪਾਕਟ ਵਾਲੇ ਵੀ ਆਏ ਆ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ colour design, dark light colour design detail ਨਾਲ ਦਿਖਾਵਾਂਗੇ। ਕੋਟੀਆਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਘਰ ਬੈਠੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ। ਲਾਈਟ ਡਾਰਕ ਕਲਰ ਸਾਰੇ ਮਿਲ ਜਾਣਗੇ ਜੀ। ਸਰਦਾਰੀ ਕਲਰ ਨੇ, ਵਧੀਆ ਕਲਰ ਨੇ ਜੀ। ਹਰ ਇੱਕ ਸੂਟ ਨਾਲ ਪਾਉਣ ਵਾਲੇ ਕਲਰ ਨੇ। ਲਾਈਟ ਕਲਰ ਸਾਰੇ ਸੂਟਾਂ ਨਾਲ ਪੈ ਜਾਂਦੇ ਨੇ। ਕਲਰਾਂ ਦੀ ਕੰਬੀਨੇਸ਼ਨ ਸ਼ਾਨਦਾਰ ਹੈ, ਵਧੀਆ ਕੰਬੀਨੇਸ਼ਨ ਹੈ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ ਹੈ। ਅਗਰ ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾਉਣੀ ਹੈ, ਆਨਲਾਈਨ ਮੰਗਾ ਸਕਦੇ ਹੋ। ਘਰ ਬੈਠੇ ਆਲ ਇੰਡੀਆ 'ਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦੀ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਆਪਣੇ ਕੋਲ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੈਗੀ। ਆਨਲਾਈਨ ਪੇਮੈਂਟ ਪਾ ਕੇ ਤੁਸੀਂ ਮੰਗਵਾ ਸਕਦੇ ਹੋ। ਆਨਲਾਈਨ ਘਰ ਬੈਠੇ ਆਲ ਇੰਡੀਆ 'ਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਕਲਰ ਡਿਜ਼ਾਈਨ ਚੈੱਕ ਕਰੋ, ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਆਏ ਜੀ ਕੋਟੀਆਂ ਦੇ। ਲਾਈਟ ਡਾਰਕ ਕਲਰ, ਬਹੁਤ ਸ਼ਾਨਦਾਰ ਕਲਰ ਦੀ ਕੰਬੀਨੇਸ਼ਨ ਵੀ ਆ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ। ਰੇਟਾਂ ਦੀ ਪੂਰੇ ਬਾਜ਼ਾਰ ਦੀ ਗਾਰੰਟੀ ਹੈ ਜੀ। ਘੱਟ ਤੋਂ ਘੱਟ ਪ੍ਰਾਈਸ ਹੈ। ਫਰੈਸ਼ ਪੀਸ ਨੇ, ਸਿਰਫ 250 ਰੁਪਏ ਦਾ ਪੀਸ ਹੈ, 500 ਦੇ ਦੋ ਪੀਸ। ਕਲਰ ਡਿਜ਼ਾਈਨ ਜਿੰਨੇ ਮਰਜ਼ੀ, ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ। ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ। ਡਿਜ਼ਾਈਨਾਂ ਵਾਲੇ ਕਲਰ ਮਿਲ ਜਾਣਗੇ, ਪਲੇਨ ਮਿਲ ਜਾਣਗੇ, ਕਾਲਰ ਵਾਲੇ, ਵੀ ਸ਼ੇਪ, ਬਿਨਾਂ ਕਾਲਰ ਤੋਂ, ਬੈਨ ਗਲਾ, ਸਾਰੇ ਕਲਰ ਡਿਜ਼ਾਈਨਾਂ ਦੇ ਵਿੱਚ ਨੇ।
ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਵੀਡੀਓ, ਕਿਵੇਂ ਦੀ ਲੱਗੀ ਹੈ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆ YouTube channel ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ colour design, long coat, blazer type, ਇਹਦੇ ਵਿੱਚ ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ ਬਲੇਜ਼ਰ ਟਾਈਪ 'ਚ। ਹਲੋ ਜੀ, ਬਲੇਜ਼ਰ ਟਾਈਪ ਹੈ, ਮੀਡੀਅਮ ਸਾਈਜ਼ ਲੌਂਗ ਕੋਟ ਹੈ, ਮੀਡੀਅਮ ਸਾਈਜ਼, ਜ਼ਿਆਦਾ ਲੌਂਗ ਨਹੀਂ ਹੈਗਾ, ਮੀਡੀਅਮ ਸਾਈਜ਼ ਹੈ, ਬਲੇਜ਼ਰ ਟਾਈਪ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, light colour, dark colour, plain, light colour ਜਿਹੜੇ ਮਰਜ਼ੀ ਸੂਟ ਨਾਲ ਪੈ ਜਾਂਦਾ ਜੀ, ਹਰ ਇੱਕ ਸੂਟ ਨਾਲ ਪਾ ਸਕਦੇ ਹੋ। Light colour, grey, light grey, dark grey, ਮੂੰਗੀਆ colour, ਸਾਰੇ ਕਲਰ ਹੈ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ, ਸਾਰੇ ਸਰਦਾਰੀ ਕਲਰ ਨੇ, ਵਧੀਆ ਕਲਰ ਨੇ ਸਾਰੇ। ਰੇਟ ਹੈਗਾ ਸਿਰਫ 250 ਰੁਪਏ ਦਾ ਪੀਸ ਹੈ ਜੀ, 500 ਦੇ ਦੋ ਪੀਸ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਕੋਈ ਵੀ ਪੀਸ ਪਸੰਦ ਆ, ਸਕਰੀਨਸ਼ਾਟ ਭੇਜ ਕੇ ਬੁੱਕ ਕਰ ਸਕਦੇ ਹੋ ਜੀ। ਆਲ ਇੰਡੀਆ 'ਚ ਘਰ ਬੈਠੇ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ। ਇਸ ਤੋਂ ਅੱਗੇ ਦਿਖਾਵਾਂਗੇ ਜੀ ਲੌਂਗ ਕੋਟੀ, ਬੜੀ ਵਧੀਆ ਕੋਟੀ, 300 ਰੁਪਏ ਦੀ ਰੇਂਜ ਵਾਲੀ। ਆਹ ਕੋਟੀ ਬੜੇ ਸਾਈਜ਼ ਵੀ ਮਿਲ ਜਾਣਗੇ, ਇਹਦੇ ਵਿੱਚ ਮੀਡੀਅਮ ਸਾਈਜ਼ ਵੀ ਮਿਲ ਜਾਣਗੇ। ਇਹ ਹੈਗਾ ਬੜਾ ਸਾਈਜ਼ ਜੀ, ਡਬਲ ਐਕਸਲ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਇਹ ਵੀ ਡਬਲ ਐਕਸਲ ਹੈ, ਆਹ ਵਾਲੀ ਵੀ ਡਬਲ ਐਕਸਲ ਹੈ ਜੀ, ਲੌਂਗ ਵੀ ਹੈ, ਫੁੱਲ ਸਾਈਜ਼ ਵੀ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਹੈ ਜੀ ਇਹਦੇ, ਆਹ ਵਾਲੇ ਕਲਰ ਹੈ, ਲਾਈਟ ਕਲਰ ਹੈ, ਡਾਰਕ ਕਲਰ, ਕਲਰਾਂ ਦੀ ਕੰਬੀਨੇਸ਼ਨ ਇਹਦੀ ਬਹੁਤ ਸ਼ਾਨਦਾਰ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਇਸ ਤੋਂ ਪਹਿਲਾਂ ਦਿਖਾਇਆ 250 ਵਾਲੇ, ਆ ਹੈਗੇ 300 ਰੁਪਏ ਦੇ piece, long piece, double XL. Video ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ, ਇੱਕ ਪੀਸ 300 ਰੁਪਏ ਦਾ ਜੀ। ਫਰੈਸ਼ ਪੀਸ ਹੈ, ਵਧੀਆ ਪੀਸ ਹੈ, ਕੋਟੀ ਦਾ ਖਰਾਬ ਨਹੀਂ ਹੁੰਦੀ, ਬੇਬੀ ਸੌਫਟ ਦਾ ਹੀ ਪਸ਼ਮ ਹੈ ਵਧੀਆ, ਬੁਰ ਨਹੀਂ ਆਉਂਦਾ, ਵਧੀਆ ਪਸ਼ਮ ਹੈ ਜੀ। XL size, double XL size, XL size ਇਹਦੇ ਵਿੱਚ ਹੁਣ ਐਕਸਲ ਸਾਈਜ਼ ਦਿਖਾ ਰਹੇ ਹਾਂ। ਡਬਲ ਐਕਸਲ ਸਾਈਜ਼ ਦੇ 6 ਕਲਰ ਸੀਗੇ, ਇਸ ਤੋਂ ਬਾਅਦ ਐਕਸਲ ਸਾਈਜ਼ ਦਿਖਾ ਰਹੇ ਹਾਂ। ਵਾਲੇ ਸਾਰੇ ਪੱਕੇ ਮੇਚੇ ਦੀਆਂ ਹੁੰਦੀਆਂ ਨੇ ਜੀ, ਮੀਡੀਅਮ ਸਾਈਜ਼ ਪੱਕੇ ਮੇਚੇ ਦੀਆਂ ਕੋਟੀਆਂ ਹੁੰਦੀਆਂ ਨੇ, ਆਮ ਸਾਈਜ਼। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ। ਆਹ ਵਾਲੇ ਸਾਰੇ ਕਲਰ ਡਿਜ਼ਾਈਨ ਹੈ ਜੀ ਕੋਟੀਆਂ ਦੇ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ, ਲਾਈਟ ਕਲਰ, ਡਾਰਕ ਕਲਰ, ਸਰਦਾਰੀ ਰੰਗ ਨੇ ਜੀ।
ਪਲੇਨ ਵਾਈਟ ਕਲਰ ਵੀ ਮਿਲ ਜੂਗਾ ਕੋਟੀ ਦਾ। ਆ ਲਓ ਜੀ, ਪਲੇਨ ਵਾਈਟ ਕਲਰ ਹੈ, ਪਸ਼ਮ ਦੀ ਕੋਟੀ ਵਧੀਆ, ਪਲੇਨ ਵਾਈਟ ਕਲਰ। ਰੇਟ ਹੈਗਾ ਸਿਰਫ 300 ਰੁਪਏ ਦਾ ਪੀਸ ਹੈ ਜੀ, 300 ਰੁਪਏ ਦਾ ਪੀਸ ਹੈ। ਇਹਨਾਂ ਦੇ ਵਿੱਚੋਂ ਕੋਈ ਪੀਸ ਵੀ ਸਕਰੀਨਸ਼ਾਟ ਭੇਜ ਕੇ ਤੁਸੀਂ ਬੁੱਕ ਕਰ ਸਕਦੇ ਹੋ, ਮੰਗਵਾ ਸਕਦੇ ਹੋ, ਘਰ ਬੈਠੇ ਆਨਲਾਈਨ ਵੀ ਮੰਗਵਾ ਸਕਦੇ ਹੋ ਜੀ।